ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਆਓ ਸੁਣਦੇ ਹਾਂ ਕਵਿਤਾ ਜੋਗਾ ਸਿੰਘ ਜੋਗੀ ਦੀ ਲਿਖੀ ਹੋਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਦੋਂ ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ। ਪਾਪ ਜ਼ੁਲਮ ਤੋਂ ਡਰਦੀ ਧਰਤੀ ਦਰਗਾਹ ਵਿੱਚ ਕੁਰਲਾਈ। ਜਦੋਂ ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ। ਪਾਪ ਜ਼ੁਲਮ ਤੋਂ ਡਰਦੀ ਧਰਤੀ ਦਰਗਾਹ ਵਿੱਚ ਕੁਰਲਾਈ। ਫਿਰ ਸੁਣੀ ਪੁਕਾਰ ਦਾਤਾਰ ਪਾਤਸ਼ਾਹ, ਮਿਹਰ ਦਾ ਮੀਂਹ ਵਰਸਾਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਕਲਗੀਆਂ ਵਾਲਾ ਆਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਬਾਜਾਂ ਵਾਲਾ ਆਇਆ। ਦੇਵਤਿਆਂ ਨੇ ਖੁਸ਼ੀ 'ਚ ਆ ਕੇ ਅੰਬਰੋਂ ਫੁੱਲ ਬਰਸਾਏ। ਜੈ ਜੈਕਾਰ ਹੋਈ ਹਰ ਥਾਂ ਤੇ, ਪਰੀਆਂ ਮੰਗਲ ਗਾਏ। ਸ਼ਿਵ ਬ੍ਰਹਮਾ ਵਿਸ਼ਨੂੰ ਵੀ ਆ ਕੇ ਚਰਨੀ ਸੀਸ ਝੁਕਾਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਕਲਗੀਆਂ ਵਾਲਾ ਆਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਬਾਜਾਂ ਵਾਲਾ ਆਇਆ। ਸੰਮਤ ਸਤਾਰਾਂ ਸੌ ਬਵੰਜਾ ਪੋਹ ਸੁਦੀ ਸਤਮੀ ਆਈ। ਪਟਨੇ ਸ਼ਹਿਰ ਬਿਹਾਰ ਦੇ ਅੰਦਰ ਪ੍ਰਗਟੀ ਜੋਤ ਇਲਾਹੀ। ਮਾਂ ਗੁਜਰੀ ਦੀ ਗੋਦੀ ਵੇਖੋ ਭਾਗ ਵਾਹਿਗੁਰੂ ਲਾਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਕਲਗੀਆਂ ਵਾਲਾ ਆਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਬਾਜਾਂ ਵਾਲਾ ਆਇਆ। ਸੰਤ ਸਿਪਾਹੀ ਧਨੀ ਤੇਗ ਦਾ, ਤੀਨ ਲੋਕ ਦਾ ਮਾਲਕ। ਸ੍ਰੀ ਗੁਰੂ ਤੇਗ ਬਹਾਦਰ ਦੇ ਘਰ ਆਇਆ ਬਣ ਕੇ ਬਾਲਕ। ਸੰਤ ਸਿਪਾਹੀ ਧਨੀ ਤੇਗ ਦਾ, ਤੀਨ ਲੋਕ ਦਾ ਮਾਲਕ। ਸ੍ਰੀ ਗੁਰੂ ਤੇਗ ਬਹਾਦਰ ਦੇ ਘਰ ਆਇਆ ਬਣ ਕੇ ਬਾਲਕ। ਮੈਂ ਆਪਣਾ ਸੁਤ ਤੁਝੈ ਨਿਵਾਜਾ, ਅਕਾਲ ਪੁਰਖ ਫਰਮਾਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਕਲਗੀਆਂ ਵਾਲਾ ਆਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਬਾਜਾਂ ਵਾਲਾ ਆਇਆ।
ਪਟਨੇ ਸ਼ਹਿਰ ਦੇ ਵਿੱਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ। ਮਾਂ ਗੁਜਰੀ ਨੂੰ ਰਲ ਮਿਲ ਸੰਗਤੇ ਦਿੰਦੇ ਸਭ ਵਧਾਈਆਂ। ਅੱਜ ਮਾਂ ਗੁਜਰੀ ਨੂੰ ਰਲ ਮਿਲ ਸੰਗਤੇ ਦਿੰਦੇ ਸਭ ਵਧਾਈਆਂ। ਜੋਗੀ ਦੀ ਲਿਖੀ ਇਸ ਕਵਿਤਾ ਨੂੰ ਮਾਛੀਆਂ ਵਾਲੇ ਗਾਇਆ। ਜੋਗਾ ਸਿੰਘ ਜੋਗੀ ਦਾ ਲਿਖਿਆ ਗੀਤ ਜਗੀਰ ਨੇ ਗਾਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਕਲਗੀਆਂ ਵਾਲਾ ਆਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਬਾਜਾਂ ਵਾਲਾ ਆਇਆ। ਜੱਗ ਤੋਂ ਜ਼ੁਲਮ ਮਿਟਾਵਣ ਖਾਤਰ ਕਲਗੀਆਂ ਵਾਲਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।